ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਕੂਲ ਤੋਂ ਆ ਗਈ। Welcome to my new vlog. ਇੱਥੇ ਮੰਮੀ ਡੈਡੀ ਹੋਰੀ ਖੜੇ ਨੇ। ਡੈਡੀ ਦਾ ਪਸੀਨਾ ਦੇਖੋ ਕਿਵੇਂ ਟਪਕਦਾ ਪਿਆ ਥੱਲੇ। ਡੈਡੀ ਬੋਲਦੇ ਨੇ ਸਹੀ ਹੁੰਦਾ ਹੈ। ਮੰਮੀ ਡੈਡੀ ਹੋਰੀ ਹੁਣ ਵੀਡੀਓ ਬਣਾ ਕੇ ਹਟੇ ਨੇ।
ਚੱਲ ਬੰਦ ਕਰ। ਜੀਤ ਅੱਜ ਆਪੇ ਆ ਗਈ ਹੈਂ? ਅੱਜ ਤਾਂ ਜਾਨ ਪੈ ਗਈ ਫਿਰ, ਹਨਾ? ਸਹੀ ਹੈ। ਮੈਂ ਦੇਖੀ ਜਾਂਦਾ ਸੀ ਉੱਥੋਂ, ਮੈਂ ਕਿਹਾ ਮੈਂ ਆਪਣੇ ਆਪ ਆ ਗਈ ਅੱਜ ਤਾਂ। ਇਸ ਤਰ੍ਹਾਂ ਹੀ ਆ ਜਾਇਆ ਕਰ, ਠੀਕ ਹੈ ਨਾ? ਹੌਸਲਾ ਰੱਖਿਆ ਕਰ ਥੋੜਾ ਜਿਹਾ। ਗੱਲ ਤਾਂ ਕਰ, ਕੋਈ ਗੱਲ ਕਰ। ਸਤਿ ਸ੍ਰੀ ਅਕਾਲ ਬੁਲਾਇਆ ਸਾਰਿਆਂ ਨੂੰ। ਹੱਥ ਕਰਕੇ ਕਿਵੇਂ ਕਰਿਆ ਕਰਦੇ ਨੇ, ਭੁੱਲ ਗਈ? ਸਤਿ ਸ੍ਰੀ ਅਕਾਲ ਕਿਵੇਂ ਬੁਲਾਵੀ ਗਈ ਹੈ? ਹਾਂ, ਸਤਿ ਸ੍ਰੀ ਅਕਾਲ। ਠੀਕ ਆ, ਇਸ ਤਰ੍ਹਾਂ ਹੌਸਲੇ ਨਾਲ ਰਹੀ ਕਰ, ਠੀਕ ਹੈ? ਹੋਰ ਹੁਣ ਇੱਥੋਂ ਵੀ ਆਪੇ ਚੜ ਜਾ, ਆਪੇ ਵਗ ਜਾ, ਵਗ ਜਾ, ਵਗ ਜਾ। ਆ ਦੇਲੀ ਤੋਂ ਇੱਥੋਂ ਥੋੜਾ ਤੰਗ ਹੁੰਦੀ ਆ, ਅੱਜ ਦੇਖਦੇ ਆਪੇ ਵਗ ਜਾਏਗੀ। ਵਗ ਜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੈਗਾ ਵੀਰੇ, ਕੁਛ ਨਹੀਂ ਹੈਗਾ, ਕੁਛ ਵੀ। ਚੱਲ ਵਾਹਿਗੁਰੂ, ਵਗ ਜਾ, ਚੜੇ ਚੜ ਜਾ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਚੜ ਜਾ। ਵਾਹਿਗੁਰੂ ਕਹਿ ਕੇ ਨਾ, ਬਾਬੇ ਦਾ ਨਾਮ ਲੈ ਕੇ ਚੜ ਜਾ। ਅੱਗੇ ਹੋ, ਅੱਗੇ ਹੋਰ ਪੈਰ ਅੱਗੇ ਕਰ, ਅੱਗੇ ਪੈਰ ਕਰ, ਆ ਪੈਰ ਅੱਗੇ ਕਰ, ਹੋਰ ਉਰਲਾ, ਇਹ ਉਰਲੀ ਸਾਈਡ ਵਾਲਾ ਪੈਰ ਨਾ ਅੱਗੇ ਕਰ, ਜਿਹੜਾ ਉਰਲਾ ਪੈਰ ਹੈ ਨਾ ਅੱਗੇ ਕਰ। ਮਨਜੀਤ, ਇੱਧਰ ਦੇਖੀ। ਚੱਲ ਹੱਥ ਫੜ ਕੇ ਚੜਾ ਦੋ ਮਮਾ, ਚੜਾ ਦੇ ਨਾ ਡਿੱਗ ਨਾ ਪਵੇ ਕਿਤੇ। ਚੜ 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 ਜਾ, ਕੋਈ ਗੱਲ ਨਹੀਂ, ਕੁਛ ਨਹੀਂ ਹੈ, ਉੱਚਾ ਨਹੀਂ ਹੈਗਾ ਜਮਾਂ ਵੀ, ਕੁਛ ਨਹੀਂ ਹੈਗਾ। ਪੈਰ ਅੱਧਾ ਰੱਖਣੀ ਹੈ ਨਾ, ਤਾਂ ਕਰਕੇ ਦਿੱਕਤ ਹੁੰਦੀ ਹੈ। ਅੱਗੇ ਹੋ ਜਾ, ਹੁਣ ਰੱਖ ਪੈਰ ਅੱਗੇ, ਹੁਣ ਰੱਖ ਪੈਰ ਅੱਗੇ। ਚੱਲ ਲੰਘ ਜਾ। ਹਾਂ, ਅੱਗੇ ਰੱਖ ਕੇ ਪੂਰਾ ਪੈਰ ਪੂਰਾ ਆ ਜੇ ਫਿਰ ਤਾਂ ਸਹੀ ਰਹਿੰਦਾ, ਅੱਧਾ ਰੱਖਿੰਦਾ ਨਾ ਤਾਂ। ਚੱਲ ਵਾਹਿਗੁਰੂ ਜੀ। ਆ ਟਾਈਲਾਂ ਵਾਲਾ ਗੱਤਾ ਤੇ ਗੱਟੇ ਸੀਮੈਂਟ ਵਾਲੇ। ਅੱਜ ਟਰਾਲਾ ਭਰ ਲਿਆ ਬਾਈ, ਅਸੀਂ ਚੱਲੇ ਆਂ ਵੇਚਣ ਆਉਣਾ। ਤੇ ਬਾਕੀ ਵਾਹਵਾ ਸਾਰਾ ਹੋ ਗਿਆ, ਅੰਦਰੋਂ ਬਰਾਂਡਾ ਹੁਣ ਖਾਲੀ ਹੋ ਜਾਊਗਾ ਲਗਭਗ। ਤੇ ਚਲੋ ਵੇਚ ਕੇ ਆਣੇ। ਕੁਛ ਹੋਰ ਵੀ ਹੈਗੇ ਹੈਂ? ਕੀ ਚੀਜ਼ ਆ? ਆ ਸਿੰਕ ਇਹ ਇੱਥੇ ਲਾਵਾਂਗੇ ਨਾ, ਕੰਮ ਵਾਲਾ ਬਣਾਵਾਂਗੇ ਇੱਥੇ। ਹੋਰ ਆ ਟੂਟੀ ਤਾਂ ਲੱਗ ਹੀ ਰਹੀ ਹੈ। ਕਬਾੜ ਲੱਦ ਕੇ ਤੇ ਚੱਲ ਪਏ। ਓਹ, ਬਾਟੀ ਡਿੱਗ ਗਈ, ਬਾਟੀ ਮੇਰੇ ਨਾਲ ਹੀ ਆ ਗਈ ਸੀ, ਆ ਡਿੱਗੀ ਉਹਦੀ।
ਪਤਾ ਨਹੀਂ ਐਸੀ ਤਾਂ ਭਾਂਡੇ ਖੜਕਾਉਂਦਾ ਹੀ ਜਾਂਦਾ।
ਚਲੋ। ਲਿਜਾਣਾ ਤੈਨੂੰ ਵੀ ਸੀ, ਠੀਕ ਹੈ। ਜਗ੍ਹਾ ਨਹੀਂ ਰਹੀ ਰਿਕਸ਼ੇ 'ਚ, ਅਗਲੀ ਵਾਰ ਲੈ ਕੇ ਅਗਲੇ ਗੇੜੇ ਤੈਨੂੰ ਲੱਦ ਕੇ ਲੈ ਜਾਣਾ ਹੈ, ਠੀਕ ਹੈ। ਆ ਗਿਆ ਕਬਾੜ ਵਾਲੀ ਦੁਕਾਨ ਤੇ, ਕਬਾੜ ਲਾਹੀ ਜਾਂਦੇ ਨੇ, ਲਾਹ ਕੇ ਤੋਲਣਗੇ ਉੱਥੇ ਕੰਡੇ ਤੇ।
ਵਾਹਿਗੁਰੂ। ਦਾ ਟਾਇਰ ਜਾਮ ਹੋ ਗਿਆ, ਬੈਰਿੰਗ ਖਰਾਬ ਹੋ ਗਏ। ਇਸ ਕਾਰਨ ਅੱਜ ਮੈਂ ਲੈ ਕੇ ਆਇਆ ਹੋਰ ਠੀਕ ਕਰਾਉਣ ਵਾਸਤੇ। ਤੇ ਖੜ੍ਹੀ ਹੈ, ਸ਼ਾਇਦ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜੂਗਾ ਠੀਕ ਹੋਣ ਤੇ। ਚਲੋ ਇੰਤਜ਼ਾਰ ਕਰਦੇ ਹਾਂ, ਇਸ ਬਿਨਾਂ ਤਾਂ ਸਰਦਾ ਵੀ ਨਹੀਂ ਫਿਰ। ਹਾਂ, ਅੱਜ ਕੀ ਚੱਲ ਰਿਹਾ ਹੈ? ਇਹ ਕਿਹੜੇ ਭਾਂਡੇ ਕੱਢ ਲਏ ਹੁਣ?
ਡੱਬੇ ਹੈਗੇ ਨੇ।
ਅੱਛਾ, ਇੱਧਰ ਆਟਾ।
ਹਾਂਜੀ, ਕੋਠੀ ਸੀ।
ਅੱਛਾ, ਉਹ ਮਾਂਜ ਕੇ ਰੱਖੀ ਹੈ। ਤੇ ਉੱਪਰੋਂ ਮੌਸਮ ਕਿਵੇਂ ਹੋ ਰਿਹਾ ਹੈ? ਜੇ ਚਾਰ ਕਣੀਆਂ ਪੈ ਗਈਆਂ ਨੇ, ਇਹ ਗਿੱਲਾ ਹੋ ਜਾਣਾ ਸਾਰਾ, ਸਲਾਬ ਹੋ ਜਾਏਗਾ।
ਆ ਥੋੜੀ ਜਿਹੀ ਲੱਗ ਜਾਂਦੀ ਧੁੱਪ, ਪਾਣੀ ਹੈਗੀ।
ਮੈਂ ਉਹੀ ਤਾਂ ਕਹਿੰਦਾ, ਧੁੱਪ ਹੈਗੀ ਕਿੱਥੇ ਹੈ?
ਅੱਗੇ ਹੈਗੀ ਸੀ।
ਅੱਛਾ, ਪਹਿਲਾਂ ਹੈਗੀ ਸੀ।
ਹਾਂ, ਵੇਖ ਲੈ, ਬੁਰੇ ਹਾਲ ਹੋਏ ਖੜੇ ਨੇ।
ਬੁਰੇ ਹਾਲ।
ਪਸੀਨਾ ਪੈਂਦਾ, ਗੋਰੀਆਂ ਹੋ ਗਈ।
ਲੈ ਦੱਸ। ਉਹ ਉਧਰ ਕੀ ਹੈ? ਅੱਛਾ, ਇਹ ਮਸਾਲੇ ਨੇ, ਹੈਂ? ਹਲਦੀ, ਮਿਰਚ। ਆ ਕੀ ਹੈ? ਨਮਕ ਹੈ ਨਾ? ਹਾਂ, ਨਮਕ, ਮਸਾਲਾ, ਜੀਰਾ, ਪੱਤੀ।
ਚੀਨੀ।
ਚੀਨੀ ਅੱਜ ਫਿਰ ਪਾ ਰੱਖੀ ਹੈ।
ਆ ਡੱਬੇ ਵਾਲੀ ਸੀ, ਉਹ ਤਾਂ ਦੂਜੀ ਸੀ।
ਅੱਛਾ, ਉਹ ਹੋਰ ਪਾਸੇ ਪਈ ਸੀ, ਹੋਰ ਆ, ਠੀਕ ਹੈ।
ਇਹ ਡੱਬੇ ਵਾਲੀ ਹੈਗੀ ਆ, ਉਹਨਾਂ ਡੱਬੇ 'ਚ ਪਾਵਾਂ।
ਠੀਕ ਹੈ। ਹੁਣ ਚੱਲੀ ਆਰਾਮ ਕਰਨ ਅੰਦਰ?
ਪੋਚਾ ਲਾਉਂਗਾ।
ਅੱਛਾ।
ਕੀ ਹੈ ਹੁਣ? ਕੁਛ ਨਹੀਂ। ਅੱਛਾ ਜੀ। ਕੀ ਬੋਲ ਰਹੇ ਸੀ, ਦੱਸੋ ਹੁਣ।
ਮੈਂ ਕੁਛ ਨਹੀਂ ਬੋਲਦੀ ਪਈ, ਠੀਕ ਹੈ ਨਾ? ਮੈਨੂੰ ਗਰਮੀ ਲੱਗੀ ਜਾਂਦੀ, ਤੂੰ ਬਾਹਰ ਵਗ ਜਾ।
ਗਰਮੀ ਲੱਗੀ ਜਾਂਦੀ ਹੈ, ਇੱਕ ਚੀਜ਼ ਲਿਆਂਦੀ ਹੈ ਫਿਰ ਤੁਹਾਡੇ ਵਾਸਤੇ।
ਕੀ?
ਪੱਖਾ ਲਿਆਂਦਾ ਹੈ ਉੱਪਰ ਲਾਉਣ ਵਾਲਾ। ਹੁਣ ਉਹਦੀ ਅਨਬਾਕਸਿੰਗ ਕਰਾਂਗੇ ਆਪਾਂ। ਇਹ ਮੂੰਹ ਕਿਉਂ ਚੜਾਈ ਜਾਂਦੇ ਹੋ?
ਮੈਂ ਤਾਂ ਦਿਖਾਇਆ ਨਹੀਂ।
ਕੋਈ ਨਹੀਂ, ਜਦੋਂ ਅਨਬਾਕਸਿੰਗ ਕਰਾਂਗੇ ਸਾਰਾ ਕੁਝ ਦਿਖ ਜੂਗਾ ਤੁਹਾਨੂੰ ਵੀ।
ਮੈਂ ਅੱਜ ਗਿਆ ਸੀ ਦੁਕਾਨ ਤੇ, ਤੇ ਪੱਖਾ ਲੈ ਕੇ ਆਇਆ ਰਸੋਈ ਵਾਸਤੇ। ਕਬਾੜ ਵੇਚ ਕੇ ਆਇਆ ਸੀ, ਕਬਾੜ ਵੇਚ ਕੇ ਜਿਹੜੇ ਪੈਸੇ ਬਣੇ ਉਹਦਾ ਮੈਂ ਪੱਖਾ ਲੈ ਆਇਆ। ਤੁਹਾਨੂੰ ਅਨਬਾਕਸ ਕਰਦੇ ਹਾਂ। ਤੇ ਹਾਂ, ਰਸੋਈ ਵਾਲਾ ਪੱਖਾ ਹੈ, ਛੋਟਾ ਛੱਤ ਵਾਲਾ। ਚਲੋ ਖੋਲੋ ਬੇਟਾ, ਦੇਖੋ ਕਿਹੋ ਜਿਹਾ ਹੈ। ਇਹਨੂੰ ਅਨਬਾਕਸ ਕਰਦੇ ਹਾਂ, ਪੱਖਾ ਕਿਵੇਂ ਦਾ ਲੱਗਦਾ। ਇਹ ਕਬਾੜ ਵੇਚ ਕੇ ਲਿਆਂਦਾ ਹੈ ਪੱਖਾ।
ਕਬਾੜ ਵੇਚ ਕੇ?
ਹਾਂ, ਅੱਜ ਗੱਤੇ ਗੁੱਤੇ ਵੇਚ ਕੇ ਆਇਆ ਸੀ ਅੱਜ। ਹਾਂ, ਸਾਰਾ ਨਾ ਵੱਟਦਾ, ਕੱਢ ਲਾ ਆਰਾਮ ਨਾਲ, ਆਰਾਮ ਨਾਲ ਕੱਢ ਬਾਹਰ। ਇੱਥੇ ਰੱਖ, ਇਹ ਤਾਂ ਹੁੱਕ ਹੈ ਟੰਗਣ ਵਾਸਤੇ। ਚਿੜੀ ਹੈ, ਚਿੜੀ। ਉਹ ਦੂਜਾ ਫਰ ਬਾਹਰ ਕੱਢ। ਫਰ ਨੇ ਆ ਡੱਬੇ 'ਚ, ਡੱਬਾ ਬਾਹਰ ਕੱਢ। ਹਾਂ, ਡੱਬਾ ਬਾਹਰ ਕੱਢ, ਫਰ ਕੱਢ ਇਹਦੇ। ਅਨਬਾਕਸ ਕਰ ਇਹਨੂੰ ਵੀ। ਫਰ ਕਿੰਜ ਨੇ?
ਛੋਟੇ ਛੋਟੇ ਹੋਣੇ ਨਾ। ਇੱਕ ਹੀ ਡੱਬਾ ਹੈਗਾ।
ਹਾਂ, ਇਹਦੇ ਵਿੱਚ ਹੀ ਨੇ, ਛੋਟੇ ਛੋਟੇ ਹੁੰਦੇ ਨੇ ਫਰ।
ਹਾਂ, ਮੇਰੀ ਉਂਗਲੀ।
ਨਵਦੀਪ, ਸਾਈਡ ਤੋਂ ਪੱਟਿਆ ਕਰਦੇ ਨੇ ਕਦੇ, ਇਹ ਟੇਪ ਇਸ ਤਰ੍ਹਾਂ ਪਟੀਂਦੀ ਹੁੰਦੀ ਹੈ। ਜਾ ਚੱਲ ਚੱਲ, ਕੱਢ ਕੇ ਫਰ ਕਿੰਜ ਨੇ।
ਇਹਦੇ ਬਾਰੇ ਵੀ ਆਣਗੇ, ਐਵੇਂ ਵੀ ਆਣਗੇ। ਲਓ ਜੀ, ਅੱਗੋਂ ਦਿਖਾਓ, ਸਿੱਧੇ ਕਰੋ। ਇੱਕ ਕੱਢੀਂ।
ਆਹ ਡਿਜ਼ਾਈਨ ਬਣਿਆ ਹੋਇਆ ਕਾਲੇ ਰੰਗ ਦੇ।
<laughs> ਕਾਲੇ ਰੰਗ ਦਾ ਸਹੀ ਹੈ, ਇਹਦੇ ਜਲਦੀ ਉਹ ਨਹੀਂ ਹੁੰਦਾ।
ਉਹ ਕਿੱਥੇ ਜਿਹੜਾ ਉਹ ਗੋਲ ਜਿਹਾ ਲੱਗਦਾ ਹੈ?
ਉਹ ਵੀ ਲੱਗਾ ਹੋਵੇਗਾ ਸਾਰਾ ਕੁਝ ਇਹ ਵਿੱਚ। ਆ ਕੱਢ, ਪੱਖਾ ਕੱਢ ਬਾਹਰ ਆਰਾਮ ਨਾਲ, ਚੱਕ ਕੇ ਆਰਾਮ ਨਾਲ, ਆਰਾਮ ਨਾਲ। ਆ ਦੇਖ, ਬਲੈਕ ਕਲਰ ਦਾ ਪੱਖਾ ਕੱਢ ਦੇ ਵਿੱਚ, ਥੱਲੋਂ ਲਾਹ ਦੇ, ਲਾਹ ਦੇ ਗੱਤਾ ਹੈ ਥੱਲੋਂ। ਕੀ ਹੈ? ਇਹਨੂੰ ਕੱਢ ਦੇ ਵਿੱਚੋਂ। ਹਾਂ, ਚੱਲ ਚੱਲ, ਬਸ ਇੰਨਾ ਵੀ ਨਾ ਕਰ। ਖੜ ਜਾ ਨਵਦੀਪ, ਇਕੱਲਾ ਇਸ ਤਰ੍ਹਾਂ ਥੋੜਾ ਟੁੱਟੇਗਾ, ਕਾਗਜ਼ ਲਾਣਾ ਪਊਗਾ ਬੇਟਾ ਉਤੋਂ। ਆ ਟੇਪ ਲੱਗੀ ਹੋਈ ਹੈ, ਟੇਪ ਲਾਹ ਦੇਣਾ। ਹਾਂ, ਇਹ ਆਈਓ ਬਸ, ਕੱਲੀ ਕੱਲੀ ਹੈ ਬਸ। ਚੱਕ ਲੈ ਪੱਖਾ ਹੁਣ, ਚੱਕ ਲੈ ਪੱਖਾ। ਬਸ ਹੋ ਗਿਆ ਪੁੱਤ, ਹੋ ਗਿਆ, ਹੋ ਗਿਆ। ਦੇਖੋ, ਬਲੈਕ ਕਲਰ ਦਾ ਪੱਖਾ। ਦਿਖਾ ਤਾਂ ਸਹੀ, ਇਧਰ ਕਰ ਤਾਂ ਸਹੀ। ਇਹ ਕਾਰਡ ਹੈ, ਸੰਭਾਲ ਕੇ ਰੱਖਣਾ ਹੈ, ਇਹਦੀ ਗਾਰੰਟੀ ਹੈ ਸਾਰਾ ਕੁਝ। ਪੱਖਾ, ਠੀਕ ਹੈ ਜੀ। ਆਪਾਂ ਲਾਵਾਂਗੇ ਰਸੋਈ 'ਚ ਪੱਖਾ।
ਤਾਂ ਹੀ ਗਰਮੀ ਨਹੀਂ ਲੱਗਣੀ।
ਗਰਮੀ ਨਹੀਂ ਲੱਗਣੀ ਆ, ਹੁਣ ਗਰਮੀ ਬਹੁਤ ਹੈ।
ਛੋਟੀ ਛੋਟੀ ਪੰਖੜੀਆਂ ਜਿਹੜੀਆਂ ਨੇ।
ਕਿਵੇਂ ਲੱਗਿਆ, ਪਸੰਦ ਆਇਆ?
ਹਾਂ, ਮੰਮੀ ਨੂੰ ਪਸੰਦ ਆਣਾ।
ਹੈਂ?
ਬਸ ਹਵਾ ਹੀ ਦੇਵੇਗਾ ਵੀ, ਹੋਰ ਕੀ।
ਹਵਾ ਹੀ ਦੇਊਗਾ, ਹੋਰ ਕੀ।
ਬਸ ਹਵਾ।
ਚਲੋ ਠੀਕ ਹੈ।
ਹਾਂਜੀ, ਹੁਣ ਮੈਂ ਮੰਮੀ ਦੇ ਸਿਰ ਤੇ ਤੇਲ ਲਾਉਣ ਲੱਗੀ ਆ, ਕਿਉਂਕਿ ਮੰਮੀ ਦੇ ਸਿਰ ਦਾ ਆਲ੍ਹਣਾ ਬਣਿਆ ਪਿਆ। ਆਹ ਦੇਖੋ, ਹੱਸਦੇ ਪਏ ਨੇ ਹੁਣ। ਲਵਾਂਦੇ ਹੀ ਨਹੀਂ। ਦੇਖ ਲਓ, ਲਵਾਂਦੇ ਨਹੀਂ ਆਪ। ਠੀਕ ਹੈ ਨਾ, ਲਵਾਂਦੇ ਨਹੀਂ ਆਪ। ਹਾਂ। ਉਹ ਕੀ ਹੋ ਗਿਆ?
ਕੁਛ ਨਹੀਂ।
ਕੁਛ ਨਹੀਂ ਕੀ?
ਨਹੀਂ, ਤੂੰ ਕਹੀ ਜਾਨੀ ਵੀ ਲਵਾਂਦੇ ਨਹੀਂ, ਲਵਾਣੀ ਤਾਂ ਹੈਗੀ, ਤੂੰ ਲਾਂਦੀ ਨਹੀਂ ਹੈਗੀ।
ਲਵਾਣੀ ਨਹੀਂ ਆ ਗੱਲ, ਲਵਾਨੀ ਤਾਂ ਹੈਗੀ ਪਰ ਲਾਂਦੀ ਨਹੀਂ। ਵਾਓ।
ਲਾ ਦੇ ਹੋਣੀ ਤੁਸੀਂ।
ਕੋਈ ਨਹੀਂ, ਅੱਜ ਚੰਗੀ ਤਰ੍ਹਾਂ ਮਾਲਿਸ਼ ਕਰੂੰਗੀ ਤੁਹਾਡੀ ਮੈਂ, ਠੀਕ ਹੈ?
ਵੇਖਣੀ ਹੈ।
ਸਿਰ ਤੋਂ ਕੁੱਟ ਕੁੱਟ ਕੇ ਮਾਲਿਸ਼ ਕਰੂੰਗੀ ਮੈਂ, ਕੁੱਟ ਕੁੱਟ ਕੇ। ਸ਼ੁਕਰ ਹੈ ਬੋਰਡ ਲਾਉਣ ਵਾਲੇ ਆ ਗਏ। ਖਾਲੀ ਖਾਲੀ।
ਸਗੋਂ ਲਾਈਕ ਕਰੂੰਗਾ ਵੀਡੀਓ।
ਬੋਰਡ ਲਾਉਣ ਵਾਲੇ ਆ ਗਏ। ਅੰਕਲ, ਪੱਖਾ ਵੀ ਲਾਣਾ ਹੈ ਸਾਡਾ ਉੱਪਰ। ਉੱਪਰ ਲੱਗੂਗਾ, ਛੋਟਾ ਜਿਹਾ ਪੱਖਾ ਲੈ ਕੇ ਆਏ ਹਾਂ ਅਸੀਂ। ਉਧਰ ਇੱਕ ਇੱਥੇ ਬੋਰਡ ਲੱਗੂਗਾ, ਇੱਕ ਦਰਵਾਜ਼ੇ ਦੇ ਪਿੱਛੇ ਹੈ, ਤੇ ਉੱਪਰ ਪੱਖਾ ਲੱਗੂਗਾ। ਬੋਰਡ ਤਾਂ ਇੱਕ ਇੱਥੇ ਲੱਗੂਗਾ, ਆ ਗਏ ਅੰਕਲ ਲਾਉਣ ਵਾਲੇ। ਤੇ ਇੱਕ ਇੱਥੇ ਲੱਗੂਗਾ, ਉਹ ਤਾਰਾਂ ਕੱਢ ਰੱਖੀਆਂ ਨੇ ਇੱਥੇ, ਕਰੰਟ ਕਰੰਟ ਨਾ ਲੱਗ ਜੇ। ਤੇ ਉੱਪਰ ਪੱਖਾ ਲੱਗੂਗਾ ਇੱਥੇ। ਐ ਸਾਰਾ ਸਮਾਨ ਸਮੂਨ ਕਰਤਾ ਸੈੱਟ ਅਸੀਂ, ਨੀਚੇ ਸਾਰਾ ਰੱਖਤਾ। ਇੱਥੇ ਸਾਰਾ ਅੰਕਲ ਦਾ ਸਮਾਨ ਪਿਆ।
ਹਾਂਜੀ ਡੈਡੀ ਜੀ, ਤੁਸੀਂ ਕੀ ਕਰਦੇ ਪਏ ਜੇ ਪੱਖੇ ਨਾਲ?
ਇਹਨਾਂ ਪੱਖੇ ਤੇ ਲੱਗਾ ਕਾਗਜ਼।
ਅੱਛਾ।
ਪੱਖਾ ਉੱਤੇ ਟੰਗਤਾ ਤਾਂ ਫਿਰ ਲਹਿਣਾ ਨਹੀਂ, ਕੱਢਤਾ। ਸਾਫ਼ ਹੋ ਗਿਆ ਨਾ ਪਰ ਠੀਕ ਹੈ, ਹੁਣ ਆਪਣਾ ਪੱਖਾ ਲੱਗਦਾ ਪਿਆ ਅੰਦਰ। ਓਕੇ ਸਹੀ। ਚਲੋ।
ਚਲੋ ਕਰੋ ਫਿਰ ਤੁਸੀਂ।
ਹਾਂਜੀ, ਸਾਡੇ ਰਸੋਈ 'ਚ ਬੋਰਡ ਲੱਗ ਗਏ, ਪਰ ਚੱਲਦੇ ਨਹੀਂ ਪਏ। ਹੈਂ ਮੰਮੀ? ਚੱਲਦੇ ਪਏ, ਮੈਂ ਪੱਖਾ ਚਲਾ ਕੇ ਦੇਖਿਆ, ਚੱਲਦੇ ਹੀ ਨਹੀਂ ਪਏ।
ਸਵੇਰੇ ਤਾਰ ਪਾ ਕੇ ਨਾ, ਤਾਂ ਚਲਾਵਾਂਗੇ।
ਆ ਚੁੱਲ੍ਹਾ ਵੀ ਰੱਖਤਾ, ਸਿਲੰਡਰ ਵੀ ਰੱਖਤਾ। ਲਗਭਗ ਸਾਰੀ ਰਸੋਈ ਸਾਡੀ ਲਗਭਗ ਹੀ ਹੋ ਹੀ ਗਈ ਤਿਆਰ ਤਾਂ ਸਾਡੀ ਸਾਰੀ। ਹਾਂ, ਇੱਥੇ ਫਰਿੱਜ ਦੀ ਥਾਂ ਬਣਾਈ ਹੈ, ਜਿੱਥੇ ਫਰਿੱਜ ਰੱਖਾਂਗੇ। ਇੱਥੇ ਇਹਦਾ ਪਲੱਗ ਲੱਗੂਗਾ। ਇੱਥੇ ਆਹ ਵਾਲੀ ਕੁੰਡੀਆਂ ਹੋਰ ਲਵਾਉਣੀਆਂ ਨੇ ਅਸੀਂ ਇੱਥੇ, ਇੱਥੇ ਵੀ, ਕਿਉਂਕਿ ਸਾਡੇ ਟਿਫਨ ਟੁਫਨ ਜਿਹੜੇ ਮਿਲਦੇ ਨਹੀਂ ਚੰਗੀ ਤਰ੍ਹਾਂ, ਡਿੱਗ ਜਾਂਦੇ ਨੇ ਫਿਰ ਥੱਲੇ। ਹੁਣ ਮੰਮੀ ਤੜਕੇ ਵਾਲੇ ਚਾਵਲ ਬਣਾਉਂਦੇ ਨੇ। ਚਾਵਲ ਕਿੱਥੇ ਗਏ? ਅਰੇ ਨਹੀਂ, ਪਿਆਜ਼ ਨੇ। ਸ਼ਾਮੀ ਵਾਲੇ ਛੋਲੇ ਪਏ ਸੀ ਉਹਨਾਂ ਨਾਲ ਹੀ ਦੇਸੀ ਜੁਗਾੜ ਕਰਕੇ ਫਿਰ ਬਣਾ ਲਏ। ਹੁਣ ਬਣਾਉਣਗੇ ਮੰਮੀ ਤੜਕੇ ਵਾਲੇ ਚਾਵਲ। ਹਾਂਜੀ, ਹੁਣ ਰਾਤ ਦਾ ਡਿਨਰ ਚੱਲ ਰਿਹਾ ਹੈ, ਤੜਕੇ ਵਾਲੇ ਚਾਵਲ ਤੇ ਦਹੀਂ। ਮੈਨੂੰ ਜੱਜ ਨਾ ਕਰਿਓ ਕਿਉਂਕਿ ਮੈਂ ਹੱਥਾਂ ਨਾਲ ਹੀ ਖਾਂਦੀ ਹਾਂ। ਮੇਰਾ ਆਹੀ ਹੈ, ਕਦੇ ਚਮਚੇ ਨਾਲ ਨਹੀਂ ਖਾਂਦੀ ਮੈਂ ਚਾਵਲ, ਹੱਥਾਂ ਨਾਲ ਹੀ ਖਾਂਦੀ ਹਾਂ ਮੈਂ, ਮੇਰਾ ਆਹੀ ਹੈ ਬਸ।
ਇਹਨੂੰ ਹਮੇਸ਼ਾ ਬਸ ਚਾਵਲ ਮਿਲਦੇ ਰਹਿਣ, ਹੋਰ ਕੁਛ ਨਹੀਂ। ਇਹ ਚਾਵਲ ਦੀ ਜ਼ਿਆਦਾ।
ਚਾਵਲ ਮੈਨੂੰ ਪਸੰਦ ਹੈ ਨਾ, ਭਾਵੇਂ ਕੋਈ ਵੀ ਮਿਲ ਜਾਣ ਮੈਨੂੰ ਚਾਵਲ।
ਚਲੋ ਠੀਕ। ਟੇਸਟੀ ਹੈ ਦਹੀਂ ਨਾਲ।
ਹਾਂਜੀ, ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਆਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching. Bye.